ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਆਪਾਂ ਆਏ ਸੀ ਸਵੇਰੇ ਸਵੇਰੇ ਖੇਤ, ਤੇ ਖੇਤ ਆ ਕੇ ਆਪਾਂ ਕੁਛ ਚਿਰ ਬੂਟੇ ਸਾਫ਼ ਕੀਤੇ ਛੋਟੇ ਬਾਗ ਦੇ, ਤੇ ਬੂਟੇ ਸਾਫ਼ ਕਰਨ ਤੋਂ ਬਾਅਦ ਆਪਾਂ ਹੁਣ ਪੱਠੇ ਵੱਢ ਕੇ ਤੇ ਘਰ ਨੂੰ ਚੱਲਾਂਗੇ। ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਸੋ ਦੀਵਾਲੀ ਸਾਰਿਆਂ ਲਈ ਵਧੀਆ ਹੋਵੇ, ਚੰਗਾ ਸੁਨੇਹਾ ਲੈ ਕੇ ਆਵੇ, ਸਾਰਿਆਂ ਲਈ ਖੁਸ਼ੀਆਂ ਭਰਿਆ ਮਾਹੌਲ ਬਣੇ। ਤੇ ਫਿਲਹਾਲ ਆਪਾਂ ਖੇਤ ਗੇੜਾ ਸ਼ੇੜਾ ਮਾਰ ਰਹੇ ਸੀ। ਸਵੇਰੇ ਸਵੇਰੇ ਖੇਤ ਆ ਕੇ ਮਨ ਨੂੰ ਸਕੂਨ ਜਿਹਾ ਮਿਲਦਾ। ਤੇ ਬੂਟੇ ਸਾਫ਼ ਕਰਕੇ ਲਗਭਗ ਅੱਧੇ ਕੁ ਰਹਿ ਗਏ, ਲਗਭਗ ਵੀਹ ਪੱਚੀ ਬੂਟੇ ਰਹਿ ਗਏ ਸਾਫ਼ ਕਰਨ ਵਾਲੇ। ਕੁਛ ਜਵਾਰ 'ਚ ਖੜ੍ਹੇ ਆ ਜਿਹੜੇ ਉਹ ਸਾਫ਼ ਕਰਨੇ ਆ। ਤੇ ਇੱਕ ਜਿਹੜੇ ਵੀਰ ਭੈਣ ਭਰਾ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਪਹਿਲੀ ਵਾਰੀ ਵੇਖ ਰਹੇ ਆ ਆਪਣਾ ਵਲੌਗ, ਸੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਫਿਲਹਾਲ ਕਿੰਨੂ ਹੈ ਜਿਹੜਾ ਉਹ ਪੱਕਣਾ ਸ਼ੁਰੂ ਹੋ ਗਿਆ, ਰੰਗ ਆਉਣਾ ਸ਼ੁਰੂ ਹੋ ਗਿਆ। ਆਹ ਦੇਖੋ ਅੱਗੇ ਨਾਲੋਂ ਕਿੰਨਾ ਜ਼ਿਆਦਾ ਰੰਗ ਆ ਗਿਆ ਇਹਦੇ 'ਚ। ਤੇ ਹੁਣ ਜਿਹੜੀ ਮੌਸਮ ਹੈ ਜਿਹੜਾ ਉਹ ਵੀ ਲਗਭਗ ਸਰਦੀ ਦਾ ਸਟਾਰਟ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਰਾਤ ਨੂੰ ਠੰਡ ਹੋਣੀ ਸ਼ੁਰੂ ਹੋ ਗਈ। ਦਿਨੇ ਤਾਂ ਹਜੇ ਗਰਮੀ ਹੈ ਤੇ ਪਰ ਰਾਤ ਨੂੰ ਠੰਡ ਹੋਣੀ ਸ਼ੁਰੂ ਹੋ ਗਈ। ਤੇ ਉਹ ਆਪਣਾ ਕੋਠਾ ਸਾਹਮਣੇ ਕੋਠਾ ਰਿਹਾ, ਤੇ ਪੱਠੇ ਵੱਢਦੇ ਆ। ਤੇ ਆਪਣਾ ਬਾਪੂ ਜਿਹੜਾ ਮੈਂ ਨਾਲ ਲਾ ਕੇ ਪਹਿਲਾਂ ਉਹ ਆ ਬੂਟੇ ਇੱਧਰੋਂ ਇੱਧਰ ਇੱਧਰ ਸਾਫ਼ ਕਰਤੇ, ਜਿਹੜੇ ਆਹ ਦੇਖੋ ਉਹ ਸਾਫ਼ ਕਰਤੇ। ਤੇ ਲਗਭਗ ਇੱਧਰ ਆ ਦੋ ਲਾਈਨਾਂ ਤੇ ਇੱਕ ਪੱਠਿਆਂ ਦੇ ਵਿੱਚ ਤਿੰਨ ਲਾਈਨਾਂ ਜਿਹੜੀਆਂ ਉਹ ਰਹਿ ਗਈਆਂ, ਤੇ ਉਹ ਆਪਾਂ ਪੱਠੇ ਵੱਢਣ ਤੋਂ ਬਾਅਦ ਉਹਨਾਂ ਨੂੰ ਸਾਫ਼ ਕਰ ਦਾਂਗੇ। ਤੇ ਨਹਿਰ ਫਿਲਹਾਲ ਬੰਦ ਚੱਲ ਰਹੀ ਹੈ, ਤੇ ਆਪਾਂ ਨਹਿਰੀ ਪਾਣੀ ਲਾਉਣਾ ਇਹਨੂੰ ਬਾਗ ਨੂੰ। ਤੇ ਨਹਿਰ ਬੰਦ ਚੱਲਣ ਕਰਕੇ ਆਪਣੇ ਕੋਲੇ ਟਾਈਮ ਹੈਗਾ। ਸੋ ਕਣਕ ਆਪਣੀ ਲੇਟ ਹੋ ਜੂਗੀ ਤਾਂ ਕੋਈ ਗੱਲ ਨਹੀਂ, ਪਰ ਆਪਾਂ ਪਾਣੀ ਨਹਿਰੀ ਛੱਡਾਂਗੇ ਬਾਗ 'ਚ। ਤੇ ਉਹ ਵੇਖੋ ਸਵੇਰੇ ਸਵੇਰੇ ਜਿਹੜੇ ਪੰਛੀ ਆ ਉਹ ਆਪਦੇ ਆਲ੍ਹਣਿਆਂ 'ਚੋਂ ਬਾਹਰ ਨਿਕਲੇ ਆ, ਧੁੱਪ ਨੂੰ ਸੇਕਦੇ ਆ। ਤੇ ਇਹ ਜਵਾਰ ਹੈ ਜਿਹੜੀ, ਇਹ ਅਸੀਂ ਛੋਟੀ ਜਿਹੀ ਵੱਢਣ ਲੱਗ ਗਏ ਸੀ ਤਾਂ ਵੀ ਮੱਲੋ ਮੱਲੀ ਵੱਡੀ ਹੋ ਗਈ ਤੇ ਦੁੰਬੀਆਂ ਕੱਢ ਗਈ।
ਤੇ ਦੋ ਦਿਨਾਂ ਤਿੰਨ ਦਿਨਾਂ ਦਾ ਵਲੌਗ ਨਹੀਂ ਪਾਇਆ ਆਪਾਂ, ਤਿੰਨ ਤੋਂ ਵੀ ਚਾਰ ਦਿਨ ਹੀ ਹੋ ਗਏ ਹੋਣੇ ਆ, ਕਿਉਂਕਿ ਘਰੇ ਹੀ ਹੁੰਦੇ ਸੀ। ਘਰੇ ਕੋਈ ਐਡੀ ਵਲੌਗ ਬਣਾਉਣ ਵਾਲੀ ਗੱਲ ਨਹੀਂ ਹੁੰਦੀ। ਤੇ ਸੋ ਆਪਾਂ ਅੱਜ ਸਵੇਰੇ ਸਵੇਰੇ ਨਾਲੇ ਸਵੇਰ ਦੀ ਸੈਰ ਹੋ ਜਾਂਦੀ ਹੈ, ਨਾਲੇ ਆਪਦਾ ਖੇਤ ਦਾ ਕੰਮ ਹੋ ਜਾਂਦਾ, ਕਿਉਂਕਿ ਸਵੇਰੇ ਸਵੇਰੇ ਬੰਦਾ ਦੋ ਘੰਟੇ ਖੇਤ ਲਾ ਜਾਂਦਾ, ਇੰਨੇ ਨਾਲ ਥੋੜ੍ਹੀ ਭੁੱਖ ਵੀ ਲੱਗ ਜਾਂਦੀ ਹੈ। ਅਤੇ ਨਾਲੇ ਆਪਦੇ ਪੱਠੇ ਸਵੇਰੇ ਸਵੇਰੇ ਵੱਢ ਕੇ ਲੈ ਜਾਂਦੇ ਹਾਂ। ਸਵੇਰੇ ਸਵੇਰੇ ਹੁੰਦੀ ਤਾਂ ਪੱਠਿਆਂ 'ਤੇ ਤਰੇਲ ਆ ਵੈਸੇ, ਪਰ ਮੈਂ ਥੋੜ੍ਹੀ ਲੇਟ ਵੱਢਦਾ ਪੱਠੇ, ਕੁਛ ਤਰੇਲ ਸੁੱਕ ਜਾਂਦੀ ਹੈ, ਅਤੇ ਜਿਹਦੇ ਕਰਕੇ ਜੇ ਪੱਠੇ ਬਾਹਲੇ ਤਰੇਲੇ ਵੱਢੇ ਜਾਣ ਤਾਂ ਘਰੇ ਜਾ ਕੇ ਜਦੋਂ ਕੁਤਰਦੇ ਹਾਂ, ਉਦੋਂ ਬਾਅਦ ਉਹ ਪਏ ਪਏ ਖਰਾਬ ਹੋ ਜਾਂਦੇ ਆ। ਆਹ ਦੇਖੋ ਨਿੱਕੇ ਨਿੱਕੇ ਜਾਨਵਰ, ਪੰਛੀ, ਚਿੜੀਆਂ ਇਹਨਾਂ 'ਚ ਆਲ੍ਹਣੇ ਪਾ ਲੈਂਦੀਆਂ ਬੂਟਿਆਂ 'ਚ ਅਤੇ ਇਹਨਾਂ ਵਿੱਚ ਹੀ ਰਹਿੰਦੀਆਂ। ਉਹ ਆਪਣਾ ਮੋਟਰਸਾਈਕਲ ਖੜ੍ਹਾ, ਗੱਡੀ ਖੜ੍ਹੀ ਹੈ। ਤੋ ਇੱਕ ਵਾਰੀ ਫੇਰ ਮੇਰੀ ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ 'ਤੇ ਆਉਣ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਅਤੇ ਆਪਣੇ ਚੈਨਲ 'ਤੇ ਸਬਸਕ੍ਰਾਈਬਰ ਬਹੁਤ ਥੋੜ੍ਹੇ ਆ, ਥੋੜ੍ਹੇ ਜਿਹੇ ਸਬਸਕ੍ਰਾਈਬਰ ਗੇਨ ਹੋਣ ਅਤੇ ਆਪਾਂ ਕੁਛ ਵਧੀਆ ਲੈ ਕੇ ਆਵਾਂਗੇ। ਅਤੇ ਸੋ ਤਕਰੀਬਨ ਸਾਢੇ ਅੱਠ ਨੌ ਵੱਜ ਗਏ ਅਤੇ ਅਸੀਂ ਸਵੇਰੇ ਟਾਈਮ ਨਾਲ ਆ ਗਏ ਸੀ ਖੇਤ, ਲਗਭਗ ਸਾਢੇ ਕੁ ਸੱਤ ਸੱਤ ਵਜੇ ਆ ਗਏ ਸੀ ਅਤੇ ਘੰਟਾ ਡੇਢ ਘੰਟਾ ਆਪਾਂ ਬੂਟੇ ਸਾਫ਼ ਕਰਨ 'ਤੇ ਲਾ ਤਾ, ਨਾਲੇ ਕੰਮ ਹੋ ਗਿਆ, ਨਾਲੇ ਪੱਠੇ ਵੱਢ ਕੇ ਲੈ ਜਾਂਗੇ। ਅਤੇ ਵੱਡੇ ਬਾਗ ਦੇ ਸਿਚੁਏਸ਼ਨ ਇਹ ਹੈ ਵੀ ਆਪਾਂ ਨੂੰ ਇੱਕ ਲੋਟ ਵਾਹਤਾ ਸੀ ਵੱਡੇ ਬਾਗ ਨੂੰ, ਅਤੇ ਦੂਜੇ ਲੋਟ ਦੂਜੇ ਲੋਟ ਫਿਲਹਾਲ ਕਿੰਨੂ ਡਿੱਗਦੇ ਸੀ, ਤਾਂ ਕਰਕੇ ਆਪਾਂ ਵਾਹਿਆ ਨਹੀਂ, ਕਿਉਂਕਿ ਜਦੋਂ ਆਪਾਂ ਵਿੱਚ ਦੀ ਰੂਟਾਵੇਟਰ ਚਲਾਉਂਦੇ ਹਾਂ, ਨਾਲੇ ਤਾਂ ਰੂਟਾਵੇਟਰ ਸਾਈਡਾਂ 'ਤੇ ਲੱਗਦਾ, ਜਿਹੜਾ ਹੇਠਲਾ ਫਲ ਹੁੰਦਾ ਉਹ ਰੂਟਾਵੇਟਰ ਨਾਲ ਵੱਜ ਕੇ ਥੱਲੇ ਡਿੱਗਦਾ, ਅਤੇ ਜਿਹਦੇ ਕਰਕੇ ਆਪਾਂ ਇਹਨੂੰ ਨਹੀਂ ਵਾਹਿਆ ਇਸ ਲੋਟ। ਅਤੇ ਆਹ ਡਰੋਪਿੰਗ ਨਵੀਂ ਹੋਈ ਵੀ ਹੈ, ਕਿਉਂਕਿ ਮੌਸਮ ਹਜੇ ਕੋਈ ਸਟੇਬਲ ਨਹੀਂ, ਕਿਉਂਕਿ ਦਿਨੇ ਗਰਮੀ ਪੈਂਦੀ ਹੈ, ਰਾਤ ਨੂੰ ਠੰਡ ਹੁੰਦੀ ਹੈ, ਜਿਹਦੇ ਕਰਕੇ ਇਹ ਡਰੋਪਿੰਗ ਹੋ ਰਹੀ ਹੈ। ਕੋਈ ਜਿਹਨੂੰ ਓਵਰ ਫਰੂਟ ਫਰੂਟ ਹੁੰਦਾ ਬੂਟੇ ਨੂੰ, ਉਹਦੀ ਡਰੋਪਿੰਗ ਹੋਣੀ ਲਾਜ਼ਮੀ ਹੈ। ਜੇ ਉਹ ਡਰੋਪਿੰਗ ਨਹੀਂ ਕਰਦਾ ਤਾਂ ਬੂਟਾ ਫਿਰ ਜੇ ਸਾਰਾ ਫਲ ਪਕਾ ਜਾਂਦਾ ਤਾਂ ਉਹ ਲਗਭਗ ਮਰਨਾ ਸ਼ੁਰੂ ਹੋ ਜਾਂਦਾ।
ਆ ਆਪਾਂ ਉਸ ਦਿਨ ਵਲੌਗ ਪਾਇਆ ਸੀ ਵੀ ਸਪੋਰਟਾਂ ਲਾਈਆਂ। ਆ ਦੇਖੋ ਇਸ ਤਰ੍ਹਾਂ ਆਹ ਜਿਹੜੀ ਟਾਹਣੀ ਹੈ, ਦੇਖੋ ਜੇ ਆਪਾਂ ਇਹਨੂੰ ਸਪੋਰਟ ਨਹੀਂ ਲਾਉਂਦੇ ਤਾਂ ਇਹ ਚੁੱਕ ਚੁੱਕ ਕੇ ਚੁੱਕ ਚੁੱਕ ਕੇ ਇਹਨੂੰ ਇਹ ਉੱਥੋਂ ਟੁੱਟ ਜੂਗੀ। ਆਹ ਦੇਖੋ ਆਹ ਜਿਹੜੇ ਇਹਨਾਂ ਵਿੱਚ ਫਲ ਹੈ ਟਾਹਣੀਆਂ 'ਚ, ਅਤੇ ਜੇ ਇਹਨੂੰ ਸਪੋਰਟਾਂ ਨਹੀਂ ਲਾਉਂਦੇ ਆਪਾਂ ਤਾਂ ਇਹ ਟਾਹਣੀਆਂ ਜਦੋਂ ਥੱਲੇ ਆਉਣਗੀਆਂ ਤਾਂ ਇਹ ਉੱਥੋਂ ਡਾਹਣਾ ਟੁੱਟ ਜੂਗਾ, ਜਿਹਦੇ ਕਰਕੇ ਆਪਣਾ ਨੁਕਸਾਨ ਹੁੰਦਾ, ਕਿਉਂਕਿ ਇਹਨੇ ਅਗਲੇ ਸਾਲ ਵੀ ਫਲ ਲੈਣਾ ਟਾਹਣੇ ਨੇ। ਸੋ ਸਵੇਰੇ ਸਵੇਰੇ ਸੂਰਜ ਦੀਆਂ ਕਿਰਨਾਂ ਹੁਣ ਦੇਖੋ ਇਸ ਤਰ੍ਹਾਂ ਪੈਂਦੀਆਂ ਜਦੋਂ ਮਜ਼ਾ ਆਉਂਦਾ, ਸਕੂਨ ਜਿਹਾ ਮਿਲਦਾ, ਸਵਾਦ ਜਿਹਾ ਆਉਂਦਾ। ਆਹ ਦੇਖੋ ਇੱਥੇ ਵੀ ਲਾਈਆਂ ਸਪੋਰਟ, ਕਿਉਂਕਿ ਇਹ ਡਾਹਣਾ ਵੀ ਇਸ 'ਤੇ ਫਲ ਜ਼ਿਆਦਾ, ਦੇਖੋ ਕਿੰਨਾ ਫਲ ਹੈ, ਸਾਈਜ਼ ਵੀ ਬਹੁਤ ਵਧੀਆ। ਕੁਛ ਕਿੰਨੂਆਂ ਨੂੰ ਰੰਗ ਆਉਣਾ ਸਟਾਰਟ ਹੋ ਗਿਆ, ਕੁਛ ਕਿੰਨੂ ਹੈ ਜਿਹੜੇ ਰੰਗ ਆਉਣਾ ਸਟਾਰਟ ਹੋ ਗਿਆ, ਕਿਉਂਕਿ ਜਿਹੜੇ ਥੋੜ੍ਹੇ ਜਿਹੇ ਬੂਟੇ ਤੋਂ ਬਾਹਰ ਹੁੰਦੇ ਆ ਕਿੰਨੂ, ਉਹਨਾਂ ਨੂੰ ਰੰਗ ਆਉਣਾ ਸਟਾਰਟ ਹੋ ਜਾਂਦਾ, ਅਤੇ ਜਿਹੜੇ ਬੂਟੇ ਦੇ ਅੰਦਰ ਹੁੰਦੇ ਆ ਉਹਨਾਂ ਨੂੰ ਧੁੱਪ ਘੱਟ ਲੱਗਦੀ ਹੈ, ਉਹ ਹੌਲੀ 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 ਜਿਵੇਂ ਉਹਨਾਂ ਦੀ ਪ੍ਰਕਿਰਿਆ ਹੈਗੀ ਹੈ ਉਸ ਹਿਸਾਬ ਨਾਲ ਪੱਕਦੇ ਆ। ਜਿਹੜੇ ਬਾਹਰ ਹੁੰਦੇ ਆ ਉਹਨਾਂ ਨੂੰ ਧੁੱਪ ਲੱਗ ਕੇ ਅਤੇ ਪੱਕਣੇ ਸਟਾਰਟ ਹੋ ਜਾਂਦੇ ਉਹ, ਉਹਨਾਂ ਨੂੰ ਥੋੜ੍ਹੇ ਜਿਹੇ ਪਹਿਲਾਂ ਰੰਗ ਆ ਜਾਂਦਾ ਅਤੇ ਪਹਿਲਾਂ ਪੱਕ ਜਾਂਦੇ ਆ। ਅਤੇ ਆਹ ਦੇਖੋ ਇਹਦੇ ਵਿੱਚ ਕਈ ਬੂਟਿਆਂ ਦੇ ਵਿੱਚ ਕਿੰਨੂਆਂ ਦਾ ਸਾਈਜ਼ ਛੋਟਾ, ਉਹ ਕਈ ਵਾਰੀ ਅੱਗੇ ਪਿੱਛੇ ਫਲ ਹੋ ਜਾਂਦਾ ਨਾ, ਜਦੋਂ ਜਦੋਂ ਫੁੱਲ ਆਉਂਦੇ ਆ, ਕਈ ਲੇਟ ਫੁੱਲ ਆਉਂਦੇ ਆ ਜਦੋਂ, ਉਹ ਫਿਰ ਬੂ ਕਿੰਨੂ ਛੋਟੇ ਰਹਿ ਜਾਂਦੇ ਆ, ਫਿਰ ਉਹ ਹੌਲੀ ਹੌਲੀ ਸਾਈਜ਼ ਬਣਦਾ ਉਹਨਾਂ ਦਾ, ਉਹ ਲੇਟ ਤੱਕ ਸਾਈਜ਼ ਬਣਦਾ ਉਹਨਾਂ ਦਾ। ਅਤੇ ਜਿਹੜੇ ਵੱਡੇ ਪਹਿਲਾਂ ਬੂ ਕਿੰਨੂ ਵੱਡੇ ਹੋ ਗਏ, ਉਹ ਕਿੰਨੂ ਹੈ ਜਿਹੜੇ, ਆਹ ਦੇਖੋ ਆਹ ਫੁੱਲ ਵੱਡਾ ਹੋ ਗਿਆ, ਇਹਨੂੰ ਕਲਰ ਆਉਣਾ ਸਟਾਰਟ ਹੋ ਜੂਗਾ। ਕੁਛ ਕਿੰਨੂ ਹੈ ਜਿਹੜੇ ਉਹਨਾਂ ਨੂੰ ਪਹਿਲਾਂ ਰੰਗ ਆ ਜਾਂਦਾ, ਕੁਛ ਕਿੰਨੂ ਹੈ ਜਿਹੜੇ ਉਹਨਾਂ ਨੂੰ ਲੇਟ ਰੰਗ ਆਉਂਦਾ। ਸੋ ਆਹ ਦੇਖੋ ਚੱਲ ਕੇ ਵੱਢਦੇ ਹਾਂ ਆਪਾਂ ਪੱਠੇ। ਜਦੋਂ ਥੋੜ੍ਹਾ ਜਿਹਾ ਸੂਰਜ ਸਿੱਧਾ ਅੱਖਾਂ 'ਚ ਪੈਂਦਾ ਤਾਂ ਅੱਖਾਂ ਦੇ ਸਾਹਮਣੇ ਦੇਖੀਦਾ ਨਹੀਂ ਸੂਰਜ ਤੋਂ, ਇੰਨਾ ਤੇਜ਼ ਹੈ ਸੂਰਜ। ਅਤੇ ਆਪਾਂ ਵੱਢਦੇ ਹਾਂ ਪੱਠੇ ਚੱਲ ਕੇ। ਅਤੇ ਹੁਣ ਜਾਂਦੀ ਵੀਡੀਓ 'ਚ ਮੈਂ ਇਹੀ ਗੱਲ ਕਹਿਣਾ ਵੀ ਜਿੰਨੇ ਵੀ ਭੈਣ ਭਰਾ, ਇੱਕ ਤਾਂ ਵੀਡੀਓ ਨੂੰ ਸਾਰਾ ਵੇਖਿਆ ਕਰੋ ਅਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਧੰਨਵਾਦ। ਸੋ ਇਹ ਸੀ ਅੱਜ ਆਪਣੇ ਖੇਤ ਦਾ ਹਾਲ ਚਾਲ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ ਤੇ ਦੇਖਦੇ ਹਾਂ ਕੱਲ੍ਹ ਦਾ ਕੀ ਮਾਹੌਲ ਹੈ। ਬਾਕੀ ਜਾਂਦੇ ਜਾਂਦੇ ਫੇਰ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰਿਆਂ ਦੀ ਜ਼ਿੰਦਗੀ 'ਚ ਨਵਾਂ ਦਿਨ ਆਇਆ ਤੇ ਨਵੇਂ ਦਿਨ ਤੋਂ ਨਵੀਂ ਸ਼ੁਰੂਆਤ ਤੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਸੋ ਧੰਨਵਾਦ।